ਚੋਰ ਦੇ ਅੰਦਰ ਚੋਰੀ ਹਰ ਵਕਤ ਚੱਲਦੀ ਹੈ। ਘਰ ਦੇ 'ਚ ਬੈਠਾ ਹੈ, ਬਾਜ਼ਾਰ ਦੇ 'ਚ ਬੈਠਾ ਹੈ, ਮੰਦਰ ਮਸਜਿਦ ਗੁਰਦੁਆਰੇ 'ਚ ਬੈਠਾ ਹੈ, ਕਿਧਰੇ ਵੀ ਬੈਠਾ, ਹਰ ਵਕਤ ਚੱਲਦੀ। ਚੋਰ ਦੇ ਅੰਦਰ ਚੋਰੀ ਹਰ ਵਕਤ ਚੱਲਦੀ ਹੈ। ਔਰ ਚੋਰ ਚੋਰੀ ਕਰਨ ਦੇ ਵਿੱਚ ਉਦੋਂ ਸਫਲ ਹੋ ਜਾਂਦਾ ਹੈ ਜਿੱਥੇ ਉਸ ਨੂੰ ਮੌਕਾ ਮਿਲਦਾ ਹੈ, ਕਿਉਂਕਿ ਮੌਕਾ ਹਰ ਵਕਤ ਨਹੀਂ ਹੈ, ਹਰ ਜਗ੍ਹਾ ਨਹੀਂ ਹੈ। ਸੰਤ ਦੇ ਅੰਦਰ ਦਇਆ ਭਾਵ ਹਰ ਵਕਤ ਚੱਲਦਾ ਹੈ। ਸੰਤ ਦੇ ਅੰਦਰ ਦਾਨੀ ਬਿਰਤੀ ਹਰ ਵਕਤ ਚੱਲਦੀ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਲੋੜ, ਜਿੱਥੇ ਲੋੜ। ਮੇਰੇ ਖਿਆਲ ਗੱਲ ਪਕੜ ਦੀ ਚਾਹੀਏ ਹੋਵੇ। ਮੈਂ ਇੱਕ ਦਫਾ ਫਿਰ ਦੁਹਰਾਉਂਦਾ, ਚੋਰ ਹਰ ਵਕਤ ਚੋਰ ਹੈ, ਕਿਉਂਕਿ ਚੋਰੀ ਉਸ ਦੇ ਅੰਦਰ ਹਰ ਵਕਤ ਚੱਲਦੀ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦੀ ਹੈ ਕਦੋਂ? ਜਿੱਥੇ ਮੌਕਾ ਮਿਲਦਾ ਹੈ, ਮੌਕਾ। ਸੰਤ ਦੇ ਅੰਦਰ ਦਇਆ ਤੇ ਦਾਨ ਬਿਰਤੀ ਹਰ ਵਕਤ ਚੱਲਦੀ, ਹਰ ਵਕਤ ਚੱਲਦੀ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਲੋੜ ਪੈ, ਜਿੱਥੇ ਉਸ ਨੂੰ ਲੋੜ ਮਹਿਸੂਸ ਹੁੰਦੀ ਹੈ ਵੀ ਹਾਂ, ਇੱਥੇ ਮੇਰੀ ਦਇਆ ਕ੍ਰਿਤ ਰੂਪ ਵਿੱਚ ਪ੍ਰਗਟ ਹੋ ਜਾਏ। ਇੱਕ ਖੋ ਕੇ ਖੁਸ਼ ਹੁੰਦਾ, ਇੱਕ ਦੇ ਕੇ ਖੁਸ਼ ਹੁੰਦਾ। ਜੋ ਖੋ ਕੇ ਖੁਸ਼ ਹੈ ਸੰਸਾਰੀ ਹੈ, ਲੁਟੇਰਾ ਹੈ। ਜੋ ਦੇ ਕੇ ਪ੍ਰਸੰਨ ਹੁੰਦਾ ਹੈ ਸੰਤ ਹੈ, ਗੁਰਮੁਖ ਹੈ, ਭਗਤ ਹੈ। ਅਕਸਰ ਮਨੁੱਖ ਖੋ ਕੇ ਹੀ ਖੁਸ਼ ਹੁੰਦਾ ਹੈ। ਚੋਰ ਫਿਰ ਮਠਾਈਆਂ ਵੰਡਦੇ ਨੇ ਜਦ ਚੋਰੀ ਵਿੱਚ ਸਫਲ ਹੋ ਜਾਂਦੇ। ਡਕੈਤ ਸਾਰੀ ਰਾਤ ਨੱਚਦੇ ਨੇ ਤੇ ਗੀਤ ਗਾਉਂਦੇ ਨੇ ਜਦ ਡਾਕਾ ਡਾਲਣ ਦੇ ਸਫਲ ਹੋ ਜਾਂਦੇ। ਪਰਉਪਕਾਰ ਦਾ ਕਿਧਰੇ ਮੌਕਾ ਮਿਲ ਗਿਆ, ਬ੍ਰਹਮ ਗਿਆਨੀ ਪਰਉਪਕਾਰ ਉਮਾ, ਉਦੋਂ ਉਹਦੇ ਅੰਦਰ ਉਤਸ਼ਾਹ, ਉਮੰਗ ਤੇ ਖੇੜਾ ਪੈਦਾ ਹੋ ਜਾਂਦਾ ਹੈ ਜਦ ਕਿਧਰੇ ਉਸ ਨੂੰ ਪਰਉਪਕਾਰ ਕਰਨ ਦਾ ਮੌਕਾ ਮਿਲ ਜਾਂਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਚੋਰ ਦੀ ਮਨੋਬਿਰਤੀ ਤੇ ਕਿਰਿਆ ਇਸ ਪਾਵਨ ਪਵਿੱਤਰ ਵਾਕ ਦੇ ਬਿਆਨ ਕਰ ਰਹੇ ਨੇ, ਆਖਰੀ ਅਰਥਾਂ ਦੇ ਰੂਪ ਵਿੱਚ ਆਪ ਸਰਵਣ ਕਰੋ। ਧਨਾਸਰੀ ਰਾਗ ਦਾ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਮਹਾਨ ਵਾਕ।
ਧਨਾਸਰੀ ਮਹੱਲਾ ਪਹਿਲਾ। ਚੋਰ ਸਲਾਹੇ ਚੀਤ ਨ ਭੀਜੈ।
ਜੇ ਕਿਧਰੇ ਚੋਰ ਪਕੜਾ ਜਾਏ, ਅਖਰੀ ਅਰਥ ਪਕਸ਼ੋ, ਤੇ ਜੇ ਹੁਕਮਰਾਨ ਦੀ ਉਹ ਸਿਫਤੋ ਸਲਾਹ ਕਰਨ ਲੱਗ ਪਵੇ, ਹਾਕਮ ਦੀ, ਉਹਦੀ ਮਹਿਮਾ ਗਾਇਨ ਕਰਨ ਲੱਗ ਪਵੇ ਕਿ ਛੋੜ ਦੇ ਵੀ ਮੈਨੂੰ ਇਹਦੀ ਖੁਸ਼ਾਮਦ ਕਰ। ਚੋਰ ਸਲਾਹੇ ਚੀਤ ਨਾ ਭੀਜੇ, ਇਹਦੇ ਨਾਲ ਉਸ ਹੁਕਮਰਾਨ ਦਾ ਜਿਹੜਾ ਚਿੱਤ ਹੈ ਪਤੀਜਦਾ ਨਹੀਂ। ਠੀਕ ਹੈ, ਚੋਰ ਹੈ, ਬੋਲੇ। ਚੋਰ ਤੇ ਗਿੜਗੜਾਉਂਦੇ ਨੇ, ਬੋਲਦੇ ਨੇ ਜਦ ਪਕੜੇ ਜਾਣ, ਕੋਈ ਸੁਣਦੇ ਥੋੜੀ ਨੇ ਹਾਕਮ। ਮਹਾਰਾਜ ਕਹਿੰਦੇ ਚੋਰ ਉਸਦੀ ਸਿਫਤੋ ਸਲਾਹ ਕਰੇ, ਖੁਸ਼ਾਮਦ ਕਰੇ, ਹਾਕਮ ਦਾ ਚਿੱਤ ਨਹੀਂ ਪਤੀਜਦਾ, ਉਹ ਨਹੀਂ ਮੰਨਦਾ।
ਜੇ ਬਦੀ ਕਰੇ ਤਾਂ ਤਸੁ ਨ ਛੀਜੈ।
ਤੇ ਜੇ ਕਿਧਰੇ ਚੋਰ ਕ੍ਰੋਧ ਵਿੱਚ ਆ ਕੇ ਹੁਕਮਰਾਨ ਨੂੰ ਗਾਲਾਂ ਕੱਢਣ ਲੱਗ ਪਏ, ਪਕੜਿਆ ਜੋ ਗਿਆ, ਮੰਦਾ ਬੋਲ ਬੋਲਣ ਲੱਗ ਪਵੇ, ਤਸੂ ਛੀਜੈ, ਰੰਚਕ ਮਾਤਰ ਵੀ ਹੁਕਮਰਾਨ ਛਿਜਦਾ ਨਹੀਂ, ਭਾਵ ਘਬਰਾਉਂਦਾ ਨਹੀਂ। ਠੀਕ ਹੈ, ਜਕੜਿਆ ਹੋਇਆ, ਪਕੜਿਆ ਹੋਇਆ, ਗਾਲਾਂ ਕੱਢਦਾ ਪਿਆ, ਬੋਲਦਾ ਪਿਆ, ਬੋਲੇ। ਉਹਦੇ ਮਾੜੇ ਬੋਲਾਂ ਦਾ ਹੁਕਮਰਾਨ ਤੇ ਕੋਈ ਅਸਰ ਨਹੀਂ, ਉਹ ਨਹੀਂ ਘਬਰਾਉਂਦਾ, ਉਹ ਨਹੀਂ ਡਰਦਾ ਵੀ ਇਹ ਗਾਲਾਂ ਕੱਢਣ ਲੱਗ ਪਿਆ, ਕੌੜਾ ਬੋਲਣ ਲੱਗ ਪਿਆ, ਮਾੜਾ ਬੋਲ। ਅਕਸਰ ਪਕੜੇ ਜਿਹੜੇ ਜਾਂਦੇ ਨੇ ਮਾੜਾ ਤੇ ਬੋਲਦੇ। ਤੇ ਜੇ ਕਿਧਰੇ ਖੁਸ਼ਾਮਦ ਕਰੇ, ਹੁਕਮਾਂ ਕਰੇ, ਤੇ ਹੁਕਮਰਾਨ ਸੁਣਦਾ ਹੀ ਨਹੀਂ, ਉਹਨੂੰ ਪਤਾ ਚੋਰ ਹੈ, ਪਕੜਿਆ ਗਿਆ, ਜਕੜਿਆ ਗਿਆ। ਹਾਂਜੀ,
ਚੋਰ ਕੀ ਹਾਮਾ ਭਰੇ ਨ ਕੋਏ।
ਕਿਉਂਕਿ ਪਤਾ ਚੱਲ ਜਾਏ, ਸਪਸ਼ਟ ਹੋ ਜਾਏ ਚੋਰੀ ਕੀਤੀ ਹੈ, ਤੇ ਉਹਦੀ ਹਾਮਾ ਭਰਨ ਨੂੰ, ਉਹਦੀ ਹਾਂ ਵਿੱਚ ਹਾਂ ਮਿਲਾਉਣ ਨੂੰ ਕੋਈ ਰਾਜ਼ੀ ਨਹੀਂ, ਕੋਈ ਤਿਆਰ ਨਹੀਂ। ਹਾਂ,
ਚੋਰ ਕੀਆ ਚੰਗਾ ਕਿਉ ਹੋਏ।
ਹਾਮਾ ਕਿਉਂ ਨਹੀਂ ਭਰਦੇ? ਕਿਉਂਕਿ ਜੋ ਚੋਰ ਕਰਦਾ ਹੈ, ਉਸਨੇ ਜੋ ਚੋਰੀ ਕੀਤੀ ਹੈ, ਹੁਣ ਉਹਨੂੰ ਕੌਣ ਆਖੇ ਜੀ ਚੰਗਾ ਕੀਤਾ ਇਸ ਨੇ, ਚੰਗਾ ਕੀਤਾ ਇਸ। ਇਸ ਵਾਸਤੇ ਉਹਦੀ ਹਾਮਾ ਕੋਈ ਨਹੀਂ ਭਰਦਾ, ਉਹਦਾ ਪੱਖ ਕੋਈ ਨਹੀਂ ਲੈਂਦਾ। ਹਾਂਜੀ,
ਸੁਣ ਮਨ ਅੰਧੇ ਕੁੱਤੇ ਕੂੜਿਆਰ।
ਹੁਣ ਜਿਹੜੇ ਚੋਰੀ ਕਰਨ ਨੂੰ ਤਿਆਰ ਹੋ ਜਾਂਦੇ ਨੇ, ਉਹਨਾਂ ਦੀ ਮਨੋਦਸ਼ਾ ਪਰ ਸਤਿਗੁਰੂ ਦੇਵ ਜੀ ਮਹਾਰਾਜ ਦੇ ਕਹਿਣ ਦਾ ਢੰਗ, ਉਹ ਫਿਰ ਮਨ ਨੂੰ ਲੈਂਦੇ ਨੇ, ਆਪਣੀ ਗੱਲ ਅੱਗੇ ਕਰਦੇ ਨੇ। ਹੇ ਅੰਧੇ ਮਨ, ਹੇ ਝੂਠੇ ਮਨ, ਹੇ ਕੁੱਤੇ ਮਨ, ਤੂੰ ਸੁਣ ਸੁਣ।
ਕਿ ਤਿੰਨ ਗਾਲਾਂ ਮਨ ਨੂੰ ਕੱਢੀਆਂ। ਕਾਰਨ ਜੋ ਕੁਝ ਹੁੰਦਾ, ਜੋ ਕੁਝ ਕੀਆ ਸੋ ਮਨ ਕੀਆ, ਕਰਦਾ ਤੇ ਮਨ। ਸਾਊਦੀ ਅਰਬ ਦੇ ਵਿੱਚ ਚੋਰ ਦੇ ਹੱਥ ਕੱਢ ਦਿੱਤੇ ਜਾਂਦੇ ਨੇ ਤੇ ਹੱਥ ਤੇ ਜੜ ਹੈ। ਦੇਖੋ ਅੰਦਰੋਂ ਮਨ ਆ ਗਿਆ ਨਾ ਕਰੇ ਵੀ ਚੁੱਕ ਲੈ, ਇਹ ਹੱਥ ਨਹੀਂ ਚੁੱਕ ਸਕਦਾ। ਅੱਖਾਂ ਨੇ ਪਰਾਇਆ ਧਨ ਦੇਖੇ, ਮਨ ਨੂੰ ਖਬਰ ਕੀਤੀ ਹੈ, ਮਨ ਨੇ ਹੱਥਾਂ ਨੂੰ ਹੁਕਮ ਕੀਤਾ ਚੁੱਕ ਲੈ, ਚੁੱਕ ਲੈ। ਸਜ਼ਾ ਦਿੱਤੀ ਜਾਂਦੀ ਹੈ ਹੱਥਾਂ ਨੂੰ। ਸਾਊਦੀ ਅਰਬ ਦੇ ਚੋਰ ਦੇ ਹੱਥ ਕੱਟ ਦਿੰਦੇ ਨੇ। 5 ਸਾਲ ਤਾਲਿਬਾਨਾਂ ਦੀ ਹਕੂਮਤ ਰਹੀ ਹੈ ਅਫਗਾਨਿਸਤਾਨ ਵਿੱਚ। ਮੇਰੇ ਪੜ੍ਹਨ ਦੇ ਚ ਆਇਆ, 5 ਸਾਲ ਦੇ ਚ ਉਹਨਾਂ ਨੇ 1700 ਬੰਦਿਆਂ ਦੇ ਹੱਥ ਕੱਟੇ, ਕਿਉਂਕਿ ਚੋਰ ਦੀ ਇਸਲਾਮੀ ਸ਼ਰ੍ਹਾ ਦੇ ਮੁਤਾਬਕ ਬਾਂਹ ਕੱਟ ਦਿੱਤੀ। ਲੀਬੀਆ ਦੇ, ਟਿਊਨਿਸ ਦੇ ਵਿੱਚ, ਮਰਾਕਸ਼ ਦੇ ਵਿੱਚ ਔਰ ਸਾਊਦੀ ਅਰਬ ਚੋਰ ਨੂੰ ਜਿਹੜੀ ਸਜ਼ਾ ਦਿੱਤੀ ਜਾਂਦੀ ਹੈ ਉਹਦੇ ਹੱਥ ਕੱਟ। ਹੁਣ ਜੋ ਕੁਛ ਕੀਆ ਸੋ ਮਨ ਕੀਆ, ਕਰਦਾ ਤੇ ਮਨ, ਫੈਸਲਾ ਤੇ ਮਨ ਨੇ ਦਿੱਤਾ ਸੀ ਵੀ ਚੁੱਕ ਲੈ, ਤੇ ਵਿਚਾਰੇ ਹੱਥ ਨੇ ਚੁੱਕ ਲਿਆ। ਸਾਰੀ ਜ਼ਿੰਦਗੀ ਕਿਸੇ ਨੂੰ ਮੁਥਾਜ ਕਰ ਦੇਣਾ, ਟੁੰਡਾ ਕਰ ਦੇਣਾ, ਅਪਾਹਜ ਕਰ ਦੇਣਾ, ਇਹ ਕੋਈ ਸਹੀ ਫੈਸਲਾ ਨਹੀਂ, ਸਹੀ ਫੈਸਲਾ ਨਹੀਂ। ਸਹੀ ਇੰਤਜ਼ਾਮ ਤੇ ਇਹ ਹੈ ਕਿ ਮਨ ਬਦਲਣ ਦਾ ਕੋਸ਼ਿਸ਼ ਕਰਨਾ, ਅਗਲੇ ਦਾ ਮਨ ਬਦਲਣਾ, ਕੋਈ ਐਸਾ ਮਾਹੌਲ ਬਣਾਇਆ ਜਾਏ ਧਰਮ ਤੋਂ ਪ੍ਰਭਾਵਿਤ ਹੋ ਜਾਏ, ਦੂਜੇ ਦਾ ਧਨ ਖੋਣਾ ਤੇ ਇੱਕ ਪਾਸੇ ਦੂਜੇ ਦੇ ਧਨ ਦਾ ਮੁਹਾਫਿਜ਼ ਬਣ ਜਾਏ, ਰਖਵਾਲਾ ਬਣ ਜਾਏ। ਅਗਲੇ ਦਾ ਮਨ ਬਦਲਣਾ ਚਾਹੀਦਾ, ਪਰ ਉਸ ਤਰ੍ਹਾਂ ਦਾ ਉਪਰਾਲਾ ਹੈ ਨਹੀਂ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਹੇ ਅੰਧੇ ਮਨ, ਤੈਨੂੰ ਅਸਲੀਅਤ ਦਿਖਾਈ ਨਹੀਂ ਦਿੰਦੀ, ਹੇ ਝੂਠੇ ਮਨ, ਹੇ ਕੁੱਤੇ ਮਨ, ਤੂੰ ਸੁਣ ਮੇਰੀ ਸਿੱਖਿਆ ਸੁਣ।
ਬਿਨ ਬੋਲੇ ਬੁਝੀਐ ਸਚਿਆਰ।
ਹਾਂਜੀ,
ਬਿਨ ਬੋਲੇ ਬੁਝੀਐ ਸਚਿਆਰ।
ਬਣਿਆ ਫਿਰਦਾ ਹੈ ਮੈਂ ਸਚਿਆਰ ਹਾਂ, ਮੈਂ ਸਹੀ ਹਾਂ, ਲੇਕਿਨ ਅਸਲੀਅਤ ਤੇ ਸਮਝੀ ਨਹੀਂ, ਹਕੀਕਤ ਨੂੰ ਤੇ ਜਾਣਿਆ ਹੀ ਨਹੀਂ। ਕਾਰਨ ਇਹ ਹੈ, ਬੁਰਾ ਕਰਕੇ ਬੁਰਾਈ ਕੋਈ ਕਬੂਲ ਨਹੀਂ ਕਰਦਾ। ਕਾਰਨ ਬੁਰਾ ਹੋਣਾ ਕਿਸੇ ਨੂੰ ਪਸੰਦ ਨਹੀਂ, ਕੋਈ ਨਹੀਂ ਚਾਹੁੰਦਾ। ਹਰ ਮਨੁੱਖ ਵੱਡਪਣਾ ਚਾਹੁੰਦਾ, ਮਹਾਨਤਾ ਚਾਹੁੰਦਾ।
ਲੇਕਿਨ ਗਜ਼ਬ ਦੀ ਗੱਲ ਹੈ, ਗਲਤ ਕਰਕੇ ਮਹਾਨਤਾ ਚਾਹੁੰਦਾ ਹੈ, ਗਲਤ ਕਰਕੇ ਵਡਿਆਈ ਚਾਹੁੰਦਾ ਹੈ, ਅਨਰਥ ਕਰਕੇ ਵਡਿਆਈ ਜੋ ਹੈ ਚਾਹੁੰਦਾ ਹੈ, ਬਿਨਾਂ ਬੁਝਿਆਂ ਇਹ ਸਭ ਕੁਝ ਚਾਹੁੰਦਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਹੇ ਅੰਧੇ ਮਨ, ਹੇ ਕੂੜੇ ਮਨ, ਹੇ ਕੁੱਤੇ ਮਨ ਤੂੰ ਸੁਣ, ਇਸ ਤਰੀਕੇ ਨਾਲ ਖੇਡ ਨਹੀਂ ਬਣੇਗੀ।
ਰਹਾਉ। ਚੋਰ ਸੁਆਲਿਓ ਤੂੰ ਸਿਆਣਾ,
ਉਂਝ ਜਿਹੜਾ ਚੋਰ ਹੈ ਬੜੀਆਂ ਦਲੀਲਾਂ ਪੇਸ਼ ਕਰਦਾ, ਬੜਾ ਸਿਆਣਾ, ਬੜਾ ਚਾਤਰ, ਆਪਣੇ ਆਪ ਨੂੰ ਬੜੇ ਸੋਹਣੇ ਰੂਪ ਵਿੱਚ ਪੇਸ਼ ਕਰਦਾ, ਮੈਂ ਤੇ ਕੁਛ ਨਹੀਂ ਕੀਤਾ, ਬੜਾ ਭੋਲਾਪਣ ਜ਼ਾਹਿਰ ਕਰਦਾ। ਸਾਹਿਬ ਕਹਿੰਦੇ ਨੇ ਇਹ ਵੀ ਚੋਰ ਦਾ ਗੁਣ ਹੈ ਜੋ ਇਸ ਤਰ੍ਹਾਂ ਕਰਦਾ ਹੈ।
ਖੋਟੇ ਕਾ ਮੁੱਲ ਏਕ ਦੁਗਾਣਾ।
ਪਰ ਜਿਹੜਾ ਖੋਟਾ ਹੈ, ਅੰਦਰੋਂ ਖੋਟਾ ਹੈ, ਉਹਦਾ ਆਖਰ ਕੀ ਮੁੱਲ ਹੈ? ਦੋ ਗੰਢੇ ਪਾਓ, ਦੋ ਕੌਡੀਆਂ, ਕੁਛ ਵੀ ਕੁਛ ਵੀ। ਭਾਵੇਂ ਉੱਪਰੋਂ ਕਿਤਨਾ ਖਰਾ ਬਣੇ, ਭਾਵੇਂ ਉੱਪਰੋਂ ਕਿਤਨਾ ਸੋਹਣਾ ਬਣੇ, ਭਾਵੇਂ ਕਿਤਨੀ ਮਾਸੂਮੀਅਤ ਦਿਖਾਵੇ, ਮੈਂ ਬੇਕਸੂਰ ਹਾਂ, ਮੈਂ ਬੇਕਸੂਰ ਹਾਂ, ਇਹਦੇ ਉੱਤੇ ਕਿਤਨੀਆਂ ਦਲੀਲਾਂ ਦੇ ਦੇ, ਪਰ ਖੋਟਾ ਹੈ ਅੰਦਰੋਂ, ਇਹ ਕੌਡੀ ਮੁੱਲ ਦਾ ਕੁਛ ਵੀ ਨਹੀਂ, ਕੁਛ ਵੀ ਨਹੀਂ।
ਜੇ ਸਾਖ ਰਖੀਐ ਕੀਜੈ ਰਲਾਏ,
ਐਸੇ ਖੋਟੇ ਸਿੱਕੇ ਨੂੰ ਜੇ ਖਰੇ ਸਿੱਕਿਆਂ ਵਿੱਚ ਰੱਖ ਦਿੱਤਾ ਜਾਏ, ਰਲਾ ਦਿੱਤਾ ਜਾਏ, ਮਿਲਾ ਦਿੱਤਾ ਜਾਏ, ਹਾਂਜੀ,
ਜਾਂ ਪਰਖੀਐ ਖੋਟਾ ਹੋਏ ਜਾਏ।
ਪਰ ਜੈਸੇ ਪਰਖ ਦੇ ਸਾਹਮਣੇ ਆਉਂਦਾ ਤੇ ਖੋਟੇ ਨੂੰ ਇੱਕ ਪਾਸੇ ਕਰ ਦਿੱਤਾ ਜਾਂਦਾ, ਨਹੀਂ ਇਹ ਤੇ ਖੋਟਾ ਨਹੀਂ ਚੱਲੇਗਾ, ਨਹੀਂ ਚੱਲੇਗਾ। ਸੰਸਾਰ ਦੇ ਵਿੱਚ ਖੋਟੇ ਸਿੱਕੇ ਨਹੀਂ ਚੱਲਦੇ, ਨਿਰੰਕਾਰ ਦੀ ਦੁਨੀਆ 'ਚ ਖੋਟੇ ਮਨੁੱਖ ਪ੍ਰਵਾਨ ਨਹੀਂ ਨਹੀਂ। ਕਿਧਰੇ ਚਲਾਕੀ ਨਾਲ, ਫਰੇਬ ਨਾਲ ਖੋਟੇ ਸਿੱਕੇ ਕੋਈ ਚਲਾ ਵੀ ਲਵੇ, ਨਕਲੀ ਨੋਟ ਚਲਾ ਲੈਂਦੇ ਨੇ, ਚਲਾ ਲੈਂਦੇ, ਸਫਲ ਹੋ ਜਾਂਦੇ। ਪਰ ਪਰਮਾਤਮਾ ਦੀ ਦੁਨੀਆ 'ਚ ਖੋਟਾ ਸਿੱਕਾ ਪਰਮਾਤਮਾ ਨੂੰ ਭੁਲਾਇਆ ਨਹੀਂ ਜਾ ਸਕਦਾ, ਵਰਗਲਾਇਆ ਨਹੀਂ ਜਾ ਸਕਦਾ। ਉਹ ਖੋਟਿਆਂ ਨੂੰ ਇੱਕ ਪਾਸੇ ਕਰਦਾ, ਜੈਸੇ ਪਰਖ ਤੇ ਆਉਂਦਾ, ਖੋਟੇ ਨੂੰ ਇੱਕ ਪਾਸੇ ਕਰ ਦਿੱਤਾ ਜਾਂਦਾ ਹੈ। ਜਿਸ ਖੋਟੇ ਨੂੰ ਖਰਿਆਂ ਨਾਲ ਰੱਖ ਵੀ ਦਿੱਤਾ ਜਾਏ ਤਾਂ ਵੀ ਜਦ ਪਰਖ ਆਉਂਦੀ ਹੈ ਇੱਕ ਪਾਸੇ ਕਰ ਦਿੱਤਾ ਜਾਂਦਾ ਹੈ, ਕਸੌਟੀ ਤੇ ਪੂਰਾ ਨਹੀਂ ਉਤਰਦਾ। ਹਾਂਜੀ,
ਜੈਸਾ ਕਰੇ ਸੋ ਤੈਸਾ
ਰੱਬੀ ਨਿਯਮ, ਜੈਸਾ ਕੋਈ ਕਰਮ ਕਰਦਾ ਵੈਸੇ ਹੀ ਉਸ ਨੂੰ ਜੋ ਹੈ ਫਲ ਪ੍ਰਾਪਤ ਹੁੰਦਾ ਹੈ। ਕਿਸੇ ਦਾ ਧਨ ਖੋ ਰਿਹਾ ਹੈ, ਇਹਦਾ ਆਪਣਾ ਧਨ ਵੀ ਚਲਾ ਜਾਏਗਾ। ਗਲਤ ਧਨ ਜਿਸ ਦੇ ਘਰ ਵਿੱਚ ਆ ਗਿਆ ਹੈ, ਸਰੀਰ ਗਲਤ ਹੋ ਜਾਏਗਾ, ਮਨ ਗਲਤ ਹੋ ਜਾਏਗਾ, ਪਰਿਵਾਰ ਗਲਤ ਹੋ ਜਾਏਗਾ, ਔਲਾਦ ਗਲਤ ਹੋ ਜਾਏਗੀ ਔਰ ਇੱਕ ਦਿਨ ਧਨ ਵੀ ਚਲਾ ਜਾਏਗਾ। ਗਲਤ ਧਨ ਵਿੱਚ ਬਰਕਤਾਂ ਨਹੀਂ ਆਉਂਦੀਆਂ। ਗਲਤ ਧਨ ਔਲਾਦ ਨੂੰ ਗਲਤ ਕਰ ਦੇਗਾ। ਜਿਨ੍ਹਾਂ ਦੇ ਘਰ ਵਿੱਚ ਇਸ ਤਰ੍ਹਾਂ ਦੀ ਗਲਤ ਧਨ ਸੰਪਦਾ ਆਉਂਦੀ ਹੈ, ਉਹਨਾਂ ਦੇ ਬੱਚੇ ਮੈਂ ਦੇਖੇ ਨੇ ਬਹੁਤ ਗਲਤ ਹੋ ਗਏ। ਔਰ ਗਹਿਰਾਈ ਨਾਲ ਮੈਂ ਜਦ ਝਾਤ ਮਾਰੀ ਹੈ, ਪੈਸਾ ਗਲਤ ਆਇਆ, ਧਨ ਗਲਤ ਆਇਆ, ਬੱਚੇ ਗਲਤ ਹੋ ਗਏ, ਔਲਾਦ ਗਲਤ ਹੋ ਗਈ, ਮਨ ਗਲਤ ਹੋ ਗਿਆ, ਤਨ ਰੋਗੀ ਹੋ ਗਿਆ, ਪਰਿਵਾਰ ਬੱਚੇ ਗਲਤ ਹੋ ਗਏ ਨੇ, ਸਭ ਕੁਝ ਜੋ ਹੈ ਗਲਤ ਹੋ ਜਾਂਦਾ ਹੈ। ਗਲਤ ਧਨ ਵਿੱਚ ਬਰਕਤਾਂ ਨਹੀਂ ਨੇ, ਗਲਤ ਧਨ ਵਿੱਚ ਆਨੰਦ ਨਹੀਂ ਹੈ।
ਆਪ ਬੀਜ ਆਪੇ ਖਾਵੈ।
ਇਹ ਤੇ ਈਸ਼ਵਰ ਨੇ ਨਿਯਮ ਬਣਾਇਆ, ਜੋ ਆਪ ਬੀਜਦਾ ਤੇ ਆਪ ਹੀ ਖਾਂਦਾ। ਇੱਥੇ ਆਪਣਾ ਬੀਜਿਆ ਆਪ ਖਾਣਾ ਪੈਂਦਾ। ਜ਼ਮੀਨ ਦੇ ਉੱਤੇ ਦਰਖਤ ਲਾਇਆ ਹੈ, ਸ਼ਾਇਦ ਕੋਈ ਫਲ ਹੋਰ ਖਾਵੇ, ਪਰ ਜੀਵਨ ਦੇ ਜੋ ਕਰਮਾਂ ਦਾ ਬੀਜ ਬੋਇਆ ਜਾਂਦਾ ਹੈ, ਫਲ ਆਪ ਹੀ ਖਾਣਾ ਪੈਂਦਾ ਹੈ।
ਇਹ ਵਡਿਆਈਆਂ ਆਪੇ ਖਾਏ। ਇਹ ਵਡਿਆਈਆਂ ਆਪੇ ਖਾਏ।
ਇਸ ਤਰ੍ਹਾਂ ਦੀ ਜਿਹੜੀ ਵਡਿਆਈ ਮਹਿਮਾ ਹੈ ਪਰਿਪੂਰਨ ਪਰਮਾਤਮਾ ਦੇ ਨਾਮ ਦੀ, ਉਹ ਬੀਜ ਕੇ ਆਪ ਹੀ ਪ੍ਰਾਪਤ ਕੀਤੀ ਜਾ ਸਕਦੀ ਹੈ, ਆਪ ਹੀ ਹਾਸਲ ਕੀਤੀ ਜਾ ਸਕਦੀ ਹੈ।
ਇਹੀ ਸੁਰਤ ਬਿਹਾ ਰਾਹੀ ਜਾਏ।
ਪਰ ਮਨੁੱਖ ਦਾ ਧਿਆਨ ਜੈਸੀ ਸਮਝ ਜੈਸੀ ਸੁਰਤ ਆਉਂਦੀ ਹੈ, ਵੈਸੇ ਹੀ ਮਨੁੱਖ ਚੱਲ ਪੈਂਦਾ, ਉਸੇ ਪਾਸੇ ਉਹਦਾ ਜੀਵਨ ਧਾਰਾ ਚੱਲ ਪੈਂਦੀ ਹੈ ਜੈਸੀ ਉਹਦੀ ਸਮਝ ਆਉਂਦੀ ਹੈ। ਹਾਂਜੀ।
ਏ ਸੋ ਕੂੜੀਆਂ ਕੂੜ ਕੁਬਾੜ।
ਐਸਾ ਮਨੁੱਖ ਜੇ ਪਰਿਪੂਰਨ ਪਰਮਾਤਮਾ ਦੀ ਉਪਮਾ ਵੀ ਕਰੇ, ਉਹ ਕੂੜੀ ਹੈ, ਝੂਠੀ, ਅੰਦਰ ਤੇ ਚੋਰੀ ਚੱਲਦੀ, ਅੰਦਰ ਤੇ ਗਲਤ ਭਾਵਨਾ, ਨੀਅਤ ਤੇ ਅੰਦਰ ਗਲਤ ਹੈ। ਪਾਠ ਕਰੀ ਜਾ ਰਿਹਾ, ਪੂਜਾ ਕਰੀ ਜਾ ਰਿਹਾ, ਬੜੀ ਉਪਮਾ ਕਰੀ ਜਾ ਰਿਹਾ, ਬੜੀ ਮਹਿਮਾ ਗਾਇਨ ਕਰੀ ਜਾ ਰਿਹਾ। ਇਸ ਤਰ੍ਹਾਂ ਦੀਆਂ ਕਰੋੜਾਂ ਤਰ੍ਹਾਂ ਦੀਆਂ ਸਿਫਤਾਂ ਸਲਾਹ ਕਰੇ, ਇਹ ਕੂੜ ਹੈ, ਕਬਾੜ ਹੈ, ਕੁਛ ਵੀ ਨਹੀਂ ਹੈ।
ਭਾਵੈ ਸਭ ਆਖੋ ਸੰਸਾਰ।
ਭਾਵੇਂ ਸਾਰਾ ਸੰਸਾਰ ਉਸ ਨੂੰ ਮਹਾਨ ਆਖੇ, ਬਈ ਉਪਮਾ ਕਰਦਾ ਹੈ, ਪਾਠ ਕਰਦਾ ਹੈ, ਦਾਨ ਕਰਦਾ ਹੈ, ਪੁੰਨ ਕਰਦਾ ਹੈ, ਪਰ ਨੀਅਤ ਖੋਟੀ ਹੈ। ਭਾਵੇਂ ਜਗਤ ਕਹਿੰਦਾ ਹੈ, ਪ੍ਰਭੂ ਦੀ ਦਰਗਾਹ ਵਿੱਚ ਕੂੜਾ ਹੈ, ਝੂਠਾ ਹੈ, ਮਲੇਛ ਹੈ, ਪ੍ਰਵਾਨ ਨਹੀਂ ਹੈ। ਹਾਂਜੀ।
ਤੁਧ ਭਾਵੈ ਅੱਧੀ ਪ੍ਰਵਾਣ।
ਇੱਥੇ ਅੱਧੀ ਤੋਂ ਮੁਰਾਦ ਲੈਂਦੇ ਨੇ ਸਿੱਧਾ ਸਾਦਾ ਮਨੁੱਖ, ਬਹੁਤੀ ਸਮਝ ਨਹੀਂ, ਕੋਈ ਦਾਰਸ਼ਨਿਕ ਨਹੀਂ, ਕੋਈ ਫਿਲਾਸਫਰ ਨਹੀਂ, ਪਰ ਸ਼ਰੀਫ ਹੈ। ਕੋਈ ਅਜ਼ੀਮ ਚਿੰਤਕ ਨਹੀਂ ਹੈ, ਕੋਈ ਸਾਇੰਟਿਸਟ ਨਹੀਂ ਹੈ, ਕੋਈ ਬਹੁਤ ਪੜ੍ਹਾ ਲਿਖਾ ਨਹੀਂ ਹੈ, ਸਿੱਧਾ ਭੋਲਾ ਹੈ, ਅੰਦਰੋਂ ਬਾਹਰੋਂ ਇੱਕ ਹੈ। ਉਹ ਜੇ ਪਰਿਪੂਰਨ ਪਰਮਾਤਮਾ ਦੀ ਸਿਫਤੋ ਸਲਾਹ ਕਰ ਰਿਹਾ, ਭਾਵੇਂ ਅਨਪੜ੍ਹ ਹੈ, ਭਾਵੇਂ ਚਿੰਤਕ ਨਹੀਂ, ਬਹੁਤ ਸਿਆਣਾ ਨਹੀਂ, ਭਾਵੇਂ ਦਾਰਸ਼ਨਿਕ ਨਹੀਂ, ਭਾਵੇਂ ਫਿਲਾਸਫਰ ਨਹੀਂ, ਉਹ ਤੈਨੂੰ ਇਸ ਤਰ੍ਹਾਂ ਦਾ ਹੀਣ ਮਨੁੱਖ, ਅਕਲ ਤੋਂ ਹੀਣਾ ਮਨੁੱਖ, ਜੋ ਬਹੁਤ ਪੜ੍ਹਾ ਲਿਖਾ ਨਹੀਂ, ਦਾਰਸ਼ਨਿਕ ਫਿਲਾਸਫਰ ਨਹੀਂ, ਤੈਨੂੰ ਪ੍ਰਵਾਨ ਹੋ ਜਾਂਦਾ ਕਿਉਂਕਿ ਸਿੱਧਾ ਹੈ, ਭੋਲਾ ਹੈ, ਉਹਦੇ ਅੰਦਰ ਚੋਰੀ ਨਹੀਂ ਚੱਲਦੀ। ਹਾਂਜੀ,
ਨਾਨਕ ਜਾਣੈ ਜਾਣ ਸੁਜਾਨ।
ਮਹਾਰਾਜ ਕਹਿੰਦੇ ਨੇ ਇਹ ਇੱਕ ਮਹਾਨ ਗਿਆਨ ਦੀ ਗੱਲ ਤੂੰ ਜਾਣ ਲੈ, ਸਮਝ ਲੈ, ਪਰਮਾਤਮਾ ਨੂੰ ਸਿੱਧੇ ਲੋਕ ਪ੍ਰਵਾਨ, ਸਾਦੇ ਲੋਕ ਪ੍ਰਵਾਨ, ਜਿਨ੍ਹਾਂ ਦੀ ਨੀਅਤ ਠੀਕ ਹੈ। ਜੈਸੇ ਬਾਬਾ ਫਰੀਦ ਕਹਿੰਦੇ ਨੇ, ਪਾੜ ਪਟੋਲਾ ਧਜ ਕਰੀ ਕੰਬਲੜੀ ਪਹਿਰਿਓ, ਜੇਹੀ ਵੇਸੀ ਸੋ ਮਿਲੇ ਸੇਈ ਵੇਸ ਕਰਿਓ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਥੱਲੇ ਵਾਕ ਹੈ, ਫਰੀਦਾ ਕਾਹੇ ਪਟੋਲਾ ਪਾੜਤੀ ਕੰਬਲੜੀ ਪਹਿਰਿਓ, ਨਾਨਕ ਘਰ ਹੀ ਬੈਠਿਆਂ ਸੋ ਮਿਲੇ ਜੇ ਨੀਅਤ ਉਦਾਸ ਕਰਿਓ।